ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬੇਅਦਬੀ 2015 ਤੋਂ ਲੈ ਕੇ 419 ਵਾਰੀ ਤਾਂ ਮੇਰੇ ਕੋਲ ਰਿਕਾਰਡ ਪਿਆ ਹੋ ਚੁੱਕੀ ਹੈ। ਕਿੱਥੇ ਹੋਈ ਜੀ? ਉਹ ਵੀ ਇਸ ਗੁਰੂਆਂ ਦੀ, ਸ਼ਹੀਦਾਂ ਦੀ, ਭਗਤਾਂ ਦੀ ਚਰਨ ਛੂਹ ਪ੍ਰਾਪਤ ਸੀ। ਬੰਦੀ ਸਿੰਘ ਜਿਹੜੇ 32 32 33 33 ਸਾਲ ਤੋਂ ਜਿਨ੍ਹਾਂ ਦੀਆਂ ਕਾਲ ਕੋਠੇ 'ਚ ਬੰਦ ਨੇ, ਉਹਨਾਂ ਨੂੰ ਰਿਹਾ ਕਰਾਉਣਾ ਚਾਹੁੰਦੇ ਆ, ਉਹਨਾਂ ਦਾ ਹੱਕ ਕਿੱਥੇ ਖੋਇਆ ਗਿਆ? 15 ਅਗਸਤ ਨੂੰ ਇੱਕ ਰੋਸ ਵਜੋਂ, ਇੱਕ ਕਾਲੀ ਆਜ਼ਾਦੀ ਵਜੋਂ ਵੀ ਸਾਨੂੰ ਕੋਈ ਆਜ਼ਾਦੀ ਨਹੀਂ ਮਿਲੀ। ਮੈਂ ਫੇਰ ਦੁਬਾਰਾ ਰਿਪੀਟ ਕਰਦਾ, ਅਸੀਂ ਪੂਰੀ ਤਰ੍ਹਾਂ ਗੁਲਾਮ ਆ, ਧਾਰਮਿਕ ਤੌਰ ਤੇ, ਰਾਜਨੀਤਿਕ ਤੌਰ ਤੇ, ਸਮਾਜਿਕ ਤੌਰ ਤੇ। ਸਾਨੂੰ ਦੋ ਵਾਰੀ ਗਵਰਨਰ ਸਾਹਿਬ ਮਿਲੇ ਨੇ ਪੰਜਾਬ ਵੀ, 11 ਨਵੰਬਰ 2022, 11 ਜਨਵਰੀ 2022 ਨੂੰ ਤੇ ਪਿਛਲੇ ਸਾਲ 2023 ਨੂੰ 14 ਅਗਸਤ ਨੂੰ ਮਿਲਿਆ। ਉਦੋਂ ਦੂਆ ਪ੍ਰਸ਼ਾਸਨ ਮਿਲਦਾ ਰਿਹਾ, ਜਦੋਂ ਵੀ ਹੁੰਦਾ ਲਾਰੇ ਲੱਪੇ ਲਾਉਂਦੇ, ਫੇਰ ਕਹਿੰਦੇ ਜੀ ਗਵਰਨਰ ਬਦਲ ਗਿਆ, ਗਵਰਨਰ ਬਦਲ ਗਿਆ, ਸਾਡੀ ਫਾਈਲ ਵੀ ਬਦਲ ਗਈ। ਪੰਜਾਬ ਸਰਕਾਰ ਨੂੰ ਦੱਸਣਾ, ਡਿਊਟੀ ਨੂੰ ਪੰਜਾਬ ਨੂੰ ਦੱਸਣਾ ਵੀ ਜਿਹੜੀਆਂ 92 ਲਾਸ਼ਾਂ ਜੇ ਪੰਜਾਬੀ ਬਣਾ ਸਕਦੇ, ਤੁਹਾਨੂੰ ਕੁਰਸੀਆਂ ਤੇ ਬਿਠਾ ਸਕਦੇ, ਲਾਉਣਾ ਵੀ ਜਾਣਦੇ ਆ। ਗਰਮੀਆਂ ਸਰਦੀਆਂ ਕਿੰਨੀ ਤਪਸ਼ ਪੈ ਰਹੀ ਆ, ਠੰਡਾਂ ਦੇ ਵਿੱਚ, ਤਪਸ਼ਾਂ ਵਿੱਚ, ਤੰਬੂਆਂ 'ਚ ਬੈਠੇ ਨੇ। ਸਾਨੂੰ ਕੋਈ ਚਾਅ ਵਾ? ਅਸੀਂ ਉਜੱਡ ਵਾਂ, ਪਾਗਲ ਵਾਂ, ਮੂਰਖ ਵਾਂ ਜਿਹੜੇ ਇੱਥੇ ਬੈਠੇ? ਸਾਡੀ ਸੁਣ ਵੀ ਅਸੀਂ ਬੈਠੇ ਕਿਉਂ ਆ। ਸਾਡਾ ਫਿਰ ਬੁਨਿਆਦੀ ਹੱਕ ਆ ਵੀ ਜਦੋਂ ਕਿਤੇ ਸੁਣਵਾਈ ਨਹੀਂ ਹੁੰਦੀ, ਫਿਰ ਸਾਡਾ ਕੀ, ਅਸੀਂ ਸੜਕ ਤੇ ਬੈਠਾਂਗੇ, ਰੋਸ ਕਰਾਂਗੇ। ਜੇ ਪ੍ਰਸ਼ਾਸਨ ਚਾਹੁੰਦਾ ਸ਼ਾਂਤਮਈ ਢੰਗ ਨਾਲ, ਉਹ ਸਾਡਾ ਸਗੋਂ ਸਾਥ ਦੇਣ। ਅਸੀਂ ਗੱਲਬਾਤ ਕੀ ਕਰਨੀ ਹੈ? ਕਈ ਵਾਰੀ ਹੋ ਚੁੱਕੀ। ਅਸੀਂ ਕਹਿੰਦੇ ਸਾਡੀਆਂ ਮੰਗਾਂ ਮੰਨੋ, ਅਸੀਂ ਸਦਾਈ ਐਵੇਂ ਨਾਲ ਤੁਸੀਂ ਟਾਈਮ ਵੇਸਟ ਕਰਦੇ ਰਹੇ ਸਾਡਾ ਕਰਦੇ। ਜੇ ਜਾਂ ਕੋਈ ਵੀ ਮੰਗਾਂ ਗਲਤ ਹੈ, ਤੁਹਾਡੀਆਂ ਮੰਗਾਂ ਜਾਇਜ਼ ਨਹੀਂ, ਜਾਂ ਕਹਿੰਦੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਬੇਅਦਬੀ ਹੋਣ ਦੇਣੀ, ਰੋਲਣ ਦੇਣਾ, ਅਸੀਂ ਨਹੀਂ ਕਾਨੂੰਨ ਬਣਾਉਣਾ, ਜਾਂ ਸਿੱਧੀ ਗੱਲ ਕਰਨ, ਜਾਂ ਕਹਿਣ ਵੀ ਅਸੀਂ ਬੰਦੀ ਸਿੰਘ ਰਿਹਾ ਨਹੀਂ ਕਰਨੇ, ਜਾਂ ਇਹ ਦੱਸਣ ਵੀ ਜਥੇਦਾਰ ਜਗਤਾਰ ਸਿੰਘ ਹਵਾਰਾ ਤੇ ਕਿਹੜੇ ਕਾਨੂੰਨ ਅਨੁਸਾਰ ਉਹਨੂੰ ਦਿੱਲੀ ਰੱਖਿਆ, ਕੋਈ ਕੇਸ ਨਹੀਂ, ਕੁਛ ਹੋਰ ਨਹੀਂ।
TV84 ਦੇ ਨਾਲ ਜੁੜੇ ਹੋਏ ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਤਕਰੀਬਨ 1.5 ਸਾਲ ਦਾ ਲੰਬਾ ਵਕਫਾ ਹੋ ਚੱਲਿਆ ਹੈ ਚੰਡੀਗੜ੍ਹ ਤੇ ਮੋਹਾਲੀ ਦੀਆਂ ਸਰਹੱਦਾਂ ਦੇ ਉੱਪਰ ਬੰਦੀ ਸਿੰਘਾਂ ਦੀ ਰਿਹਾਈ ਦੇ ਨਾਲ ਨਾਲ ਜਿਹੜੀਆਂ ਸਿੱਖਾਂ ਦੀਆਂ ਪ੍ਰਮੁੱਖ ਮੰਗਾਂ ਨੇ, ਇਹਨਾਂ ਤਮਾਮ ਸਾਰੀਆਂ ਮੰਗਾਂ ਦੇ ਮੱਦੇਨਜ਼ਰ ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ, ਕਿਉਂਕਿ 15 ਅਗਸਤ ਦਾ ਦਿਨ ਬਿਲਕੁਲ ਨਜ਼ਦੀਕ ਹੈ ਔਰ ਵੱਖ-ਵੱਖ ਤਰੀਕਿਆਂ ਦੇ ਨਾਲ ਜਿਹੜੇ ਭਾਰਤੀ ਨਿਜ਼ਾਮ ਦੇ ਹਿੱਸੇ ਨੇ ਉਹਨਾਂ ਦੇ ਵੱਲੋਂ ਕਿਤੇ ਨਾ ਕਿਤੇ ਇੱਕ ਖੁਸ਼ੀ ਦਾ ਵੀ ਜ਼ਾਹਰ ਕੀਤਾ ਜਾਣਾ ਸੁਭਾਵਿਕ ਹੈ। ਤੇ ਦੂਜੇ ਪਾਸੇ ਜਿਹੜੀਆਂ ਸਿੱਖ ਜਥੇਬੰਦੀਆਂ ਨੇ ਜਾਂ ਬੰਦੀ ਸਿੰਘਾਂ ਦੇ ਮੋਰਚੇ ਦੇ ਵਿੱਚ ਕੌਮੀ ਇਨਸਾਫ਼ ਮੋਰਚੇ ਦੀਆਂ ਤਮਾਮ ਸ਼ਖਸੀਅਤਾਂ ਦੇ ਵੱਲੋਂ ਸੰਗਤ ਨੂੰ ਇੱਕ ਵੱਡਾ ਪ੍ਰੋਗਰਾਮ ਦਿੱਤਾ ਗਿਆ ਹੈ। ਉਹ ਪ੍ਰੋਗਰਾਮ ਕੀ ਹੈ, ਉਸ ਬਾਰੇ ਜਾਣਕਾਰੀ ਲੈਣੀ ਹੈ, ਕਿਸ ਤਰੀਕੇ ਦੀ ਰੂਪਰੇਖਾ ਹੋਵੇਗੀ ਤੇ ਉਹਦੇ ਵਿੱਚ ਕਿਸ ਤਰੀਕੇ ਦੀਆਂ ਪ੍ਰਤੀਕਰਮ ਦਿੱਤੇ ਜਾ ਸਕਦੇ ਨੇ। ਮੋਰਚੇ ਦੇ ਕਨਵੀਨਰ ਸਰਦਾਰ ਪਾਲ ਸਿੰਘ ਫਰਾਂਸ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਫਰਾਂਸ ਸਾਹਿਬ, ਸਵਾਗਤ ਹੈ ਸਭ ਤੋਂ ਪਹਿਲਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਰਾਂਸ ਸਾਹਿਬ, ਜਿਹੜਾ 15 ਅਗਸਤ ਦੇ ਮੱਦੇਨਜ਼ਰ ਕੌਮੀ ਇਨਸਾਫ਼ ਮੋਰਚੇ ਦੇ ਵੱਲੋਂ ਕਿਸ ਤਰੀਕੇ ਦੇ ਪ੍ਰੋਗਰਾਮ ਦਿੱਤੇ ਜਾ ਰਹੇ ਆ?
ਕੁਝ ਵੀ ਕਹਿਣ ਤੋਂ ਪਹਿਲਾਂ ਮੈਂ ਤੁਹਾਡੀ ਪੂਰੀ TV84 ਦੀ ਟੀਮ ਦਾ ਤੇ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ। ਅੱਜ ਜਿੱਥੇ ਅਸੀਂ ਖੜੇ ਹਾਂ ਇਹ ਸੰਤ ਬਾਬਾ ਹਰਬੰਸ ਸਿੰਘ ਜੀ ਜੋ ਸਰੀਰਕ ਤੌਰ ਤੇ ਇੱਥੇ ਨਹੀਂ, ਉਹ ਤੋਂ ਬਾਅਦ ਸੰਤ ਬਾਬਾ ਬਚਨ ਸਿੰਘ ਜੀ, ਸੰਤ ਬਾਬਾ ਮਹਿੰਦਰ ਸਿੰਘ ਜੀ, ਉਹਨਾਂ ਤੋਂ ਅੱਗੇ ਬਾਬਾ ਕਰਮ ਸਿੰਘ ਜੀ ਲੂਣਾ ਪਿੰਡ ਇਹਨਾਂ ਦਾ ਇਹ ਸਾਰੀ ਟੀਮ ਨੇ ਅੱਜ ਲੰਗਰ ਲਾਇਆ ਤੇ ਮੈਂ
ਜੀ, ਜੀ।
ਸਾਡੇ ਬਾਬਾ ਬਚਨ ਸਿੰਘ ਤੇ ਬਾਬਾ ਮਹਿੰਦਰ ਸਿੰਘ ਐਸਾ ਸੇਵਾਦਾਰ।
ਠੀਕ ਹੈ ਜੀ, ਇਹਨਾਂ ਦੀ ਵਡਿਆਈ ਆ ਕਿਉਂਕਿ ਮੈਂ ਉਹਨਾਂ ਨੂੰ ਮਿਲਿਆ ਨਹੀਂ, ਮੈਂ ਇਹਨਾਂ ਨੂੰ ਮਿਲਿਆ।
ਜੀ, ਜੀ।
ਇਹ ਲੰਗਰ ਦੀ ਇੱਥੇ ਉਸੇ ਲੰਗਰ ਹਾਲ 'ਚ ਖੜੇ ਆ ਜੀ। ਅੱਜ ਬਹੁਤ ਵੱਡਾ ਪ੍ਰੋਗਰਾਮ ਸੀਗਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਅੱਠਵੇਂ ਪਾਤਸ਼ਾਹ ਦਾ ਜਨਮ ਦਿਨ ਮਨਾਇਆ ਜੀ। ਪਿੰਡ ਲੂਣੇ ਤੋਂ ਤੇ ਲਾਗੇ ਛਾਗੇ ਦੇ ਬਹੁਤ ਸੰਗਤਾਂ ਦੀ ਇਕੱਤਰਤਾ ਹੋਈ ਹੈ। 15 ਅਗਸਤ ਵਾਸਤੇ ਵੀ ਅਨਾਉਂਸਮੈਂਟ ਹੈ। ਕੀ ਹੈ ਜੀ? ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ ਤੇ ਰਾਜਨੀਤਿਕ ਤੌਰ ਤੇ ਹਿੰਦੁਸਤਾਨ ਦੇ ਕਰਮਕਾਂਡੀ ਲੋਕਾਂ ਦੀਆਂ ਗੁਲਾਮੀ ਦੀਆਂ ਜੰਜੀਰਾਂ ਵਿੱਚ ਜਕੜੀ ਸਿੱਖ ਕੌਮ ਦੀ 15 ਅਗਸਤ ਕੋਈ ਆਜ਼ਾਦੀ ਨਹੀਂ। ਉਹਦਾ ਕਾਰਨ ਕੀ ਹੈ? ਸਿੱਖ ਕੌਮ ਨੇ ਸ੍ਰੀ ਨਨਕਾਣਾ ਸਾਹਿਬ ਸਾਡਾ ਜਨਮ ਸਥਾਨ, ਡੇਰਾ ਸਾਹਿਬ, ਪੰਜਾ ਸਾਹਿਬ, ਰੋੜੀ ਸਾਹਿਬ, ਬਹੁਤ ਹੀ ਪਵਿੱਤਰ ਸਥਾਨ ਛੱਡੇ ਇਸ ਦਿਨ। ਉਹ ਚੀਜ਼ ਛੱਡੀ ਜਿਹੜੀ ਦੁਨੀਆ ਤੇ ਜਿਹੜੀ ਸਿੱਖ ਕਦੇ ਭੁੱਲ ਨਹੀਂ ਸਕਦੇ, ਲਾਹੌਰ ਰਾਜਧਾਨੀ, ਜਿੱਥੇ 40 ਸਾਲ ਦੇ ਕਰੀਬ ਸਿੱਖ ਪੰਥ ਦਾ ਰਾਜ ਰਿਹਾ। ਉਹ ਰਾਜ ਜਿਹਦੇ ਵਿੱਚ ਕਿਸੇ ਨੇ ਇਹੋ ਜਿਹਾ ਕੋਈ ਕਰਮ ਨਹੀਂ ਕੀਤਾ ਵੀ ਜਿਹਨੂੰ ਫਾਂਸੀ ਦੀ ਸਜ਼ਾ ਹੋਈ ਹੋਵੇ। ਉਹ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕਾਇਮ ਕੀਤਾ। ਰਾਜ ਦੋ ਕਿਸਮਾਂ ਦਾ ਹੁੰਦਾ ਜੀ, ਸਿੱਧੇ ਲਫ਼ਜ਼ਾਂ 'ਚ, ਜਾਂ ਤਾਂ ਪੈਰਾਂ ਤੋਂ ਲੈ ਕੇ ਸਿਰ ਤੱਕ ਧਰਮ ਵਿੱਚ ਰੰਗਿਆ ਹੋਵੇ, ਉਸ ਰਾਜ ਦੀ ਤਸਵੀਰ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਗਤ। ਇਹਦੇ 'ਚ ਗਰੀਬ ਆਉਂਦਾ, ਅਮੀਰ ਆਉਂਦਾ, ਰਾਜਾ ਆਉਂਦਾ, ਭਿਖਾਰੀ ਆਉਂਦਾ, ਕੋਈ ਸੰਤ ਆਉਂਦਾ, ਕੋਈ ਸਮਾਜ ਦਾ ਦਰਕਾਰਿਆ ਬੰਦਾ ਆਉਂਦਾ, ਕਿਸੇ ਨੂੰ ਤੇ ਨਾ ਵਿਤਕਰਾ ਨਹੀਂ ਹੁੰਦਾ। ਇਹ ਧਰਮ ਧਾਰਮਿਕ ਰਾਜ, ਧਰਮ ਵਿੱਚ ਰੰਗਿਆ ਰਾਜ। ਦੂਜਾ ਹੈ ਧਰਮ ਨਿਰਪੱਖ ਰਾਜ। ਉਹ ਜਿੱਥੇ ਪਹਿਲਾਂ ਸ਼ਹੀਦ ਬਾਬਾ ਬੰਦਾ ਸਿੰਘ ਨੇ ਕਾਇਮ ਕੀਤਾ ਰਾਜ। ਦੇਖੋ ਜੇ ਕਿਹੋ ਜਿਹਾ ਰਾਜ ਸੀਗਾ ਵੀ ਰਾਜ ਕਾਇਮ ਕਰਨ ਲਈ ਸਭ ਤੋਂ ਪਹਿਲਾਂ ਰਾਜ ਪਲਟੇ ਲਿਆਉਣ ਲਈ ਫੌਜ ਦੀ, ਪੈਸੇ ਦੀ ਤੇ ਹਥਿਆਰਾਂ ਦੀ ਜ਼ਰੂਰਤ ਹੁੰਦੀ। ਬੰਦਾ ਸਿੰਘ ਬਹਾਦਰ ਪਾਸ ਕੁਝ ਵੀ ਨਹੀਂ ਤਿੰਨੇ ਚੀਜ਼ਾਂ ਦੇ। ਉਹਦੇ ਪਾਸ ਕੀ ਸੀ? ਸਵੈ ਮਾਨ ਤੇ ਅਣਖ।
ਜੀ।
ਜੇ ਇਸ ਬੰਦੇ ਵਿੱਚ ਸਵੈ ਮਾਨ ਤੇ ਅਣਖ ਹੁੰਦੀ, ਉਹ ਸਾਰੀਆਂ ਜਿੱਤਾਂ ਪ੍ਰਾਪਤ ਕਰ ਸਕਦਾ। ਦੂਜੀ ਸੀ ਗੁਰੂ ਦਾ ਥਾਪਣਾ, ਗੁਰੂ ਦੀਆਂ ਅਸੀਸਾਂ, ਗੁਰੂ ਦੀਆਂ ਬਖਸ਼ਿਸ਼ਾਂ ਤੇ ਪੰਜ ਸਿੰਘ ਤੇ ਪੰਜ ਤੀਰ। ਬੰਦਾ ਸਿੰਘ ਬਹਾਦਰ ਨੇ ਕਿਹੋ ਜਿਹਾ ਰਾਜ ਕਾਇਮ ਕੀਤਾ? ਪਹਿਲਾ ਰਾਜ ਹੋਇਆ ਸ੍ਰਿਸ਼ਟੀ ਦੇ, ਵੀ ਬੰਦਾ ਸਿੰਘ ਬਹਾਦਰ ਨੇ ਆਪਣੇ ਨਾਂ ਦਾ ਸਿੱਕਾ ਹੀ ਨਹੀਂ ਚਲਾਇਆ, ਰਾਜਗੱਦੀ ਤੇ ਨਹੀਂ ਬੈਠਾ, ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਦੇ ਨਾਂ ਦਾ ਸਿੱਕਾ। ਜਿਹੜੇ ਜ਼ਮੀਨ ਸੀ, ਜਿਹੜੇ ਅੱਜ ਸਾਡੇ ਸਿੱਖ ਜਾਂ ਜੱਟ ਸ਼੍ਰੇਣੀ ਤੜਾ ਮਾਰਦੀ ਹੈ, ਮਾਲਕੀ ਦਵਾਉਣ ਵਾਲਾ ਬੰਦਾ ਸਿੰਘ ਬਹਾਦਰ, ਜਿਹਦਾ ਅਸੀਂ ਨਾਂ ਨਹੀਂ ਲੈਂਦੇ। ਬੰਦਾ ਸਿੰਘ ਬਹਾਦਰ ਨੇ ਜਿਹੜੇ ਡੈਮੋਕ੍ਰੈਟਿਕ ਰਾਜ ਲਿਆਂਦਾ, ਜ਼ਗੀਰਦਾਰੀ ਖਤਮ ਕੀਤੀ, ਜ਼ਮੀਨ ਵਾਹੀਕਾਰਾਂ ਨੂੰ ਦਿੱਤੀ ਜਿਹੜੇ ਵਾਹੁੰਦੇ ਸੀ। ਉਹ 1700 ਅੱਜ 99 ਦਾ ਇਨਕਲਾਬ ਫਰਾਂਸ ਦਾ ਪੜਾਇਆ ਜਾਂਦਾ, 1710 ਬੰਦਾ ਸਿੰਘ ਬਹਾਦਰ ਦਾ 79 ਸਾਲ ਪਹਿਲਾਂ ਦਾ ਪੜਾਇਆ ਨਹੀਂ ਜਾਂਦਾ ਹਾਂਜੀ।
ਮੋਰਚੇ ਤੇ।
ਤੇ ਦੂਆ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕਾਇਮ ਕੀਤਾ। ਸਿੱਖਾਂ ਨੇ ਉਹ ਰਾਜਧਾਨੀ, ਸਿੱਖਾਂ ਦੀ ਰਾਜਧਾਨੀ ਖੋਈ ਗਈ। ਉਹ ਰਾਜ ਜਿਹੜਾ 40 ਸਾਲ ਜਿਹਨੇ ਮਹਾਰਾਜਾ ਰਣਜੀਤ ਸਿੰਘ ਰਾਜ ਕੀਤਾ ਤੇ ਜਿਨ੍ਹਾਂ ਨੇ ਸਿੱਖਾਂ ਨੇ ਜਿਹਨਾਂ ਨੂੰ ਕੁੱਟ-ਕੁੱਟ ਕੇ, ਲੜ ਲੜ ਕੇ, ਝਗੜ ਝਗੜ ਕੇ ਜਿਹਨਾਂ ਗੋਰਿਆਂ ਨੂੰ ਕੱਢਿਆ ਸੀ, ਅੱਜ ਸਾਰੇ ਪੰਜਾਬ ਦੇ ਲੋਕ ਤਰਸਦੇ ਉਸ ਵਿੱਚ ਰਹੇ। ਇਹ 15 ਅਗਸਤ ਦਾ ਸਾਡਾ ਹੁਣ ਇਹ ਮੋਰਚਾ ਜਿਹੜਾ ਲੱਗਾ ਹੋਇਆ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕਿਹੜੀਆਂ ਕਿਹੜੀਆਂ ਮੰਗਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬੇਅਦਬੀ 2015 ਤੋਂ ਲੈ ਕੇ 419 ਵਾਰੀ ਤਾਂ ਮੇਰੇ ਕੋਲ ਰਿਕਾਰਡ ਪਿਆ ਹੋ ਚੁੱਕੀ ਹੈ। ਕਿੱਥੇ ਹੋਈ ਜੀ? ਉਹ ਵੀ ਇਸ ਗੁਰੂਆਂ ਦੀ, ਸ਼ਹੀਦਾਂ ਦੀ, ਭਗਤਾਂ ਦੀ ਚਰਨ ਛੂਹ ਪ੍ਰਾਪਤ ਧਰਤੀ, ਕਿਸੇ ਵਿਦੇਸ਼ ਵਿੱਚ ਨਹੀਂ ਹੋਈ, ਕਿਸੇ ਭਾਰਤ ਦੀ ਦੂਈ ਸਟੇਟ ਤੇ ਨਹੀਂ ਹੋਈ। ਅਸੀਂ ਉਹਦੇ ਲਈ ਨਿਆਂ ਲੈਣਾ ਚਾਹੁੰਦੇ ਹਾਂ, ਸਖਤ ਕਾਨੂੰਨ ਬਣਾਉਣਾ ਚਾਹੁੰਦੇ ਹਾਂ। ਬੰਦੀ ਸਿੰਘ ਜਿਹੜੇ 32 32 33 33 ਸਾਲ ਤੋਂ ਜੇਲ੍ਹਾਂ ਦੀਆਂ ਕਾਲ ਕੋਠੇ 'ਚ ਬੰਦ ਨੇ, ਉਹਨਾਂ ਨੂੰ ਰਿਹਾ ਕਰਾਉਣਾ ਚਾਹੁੰਦੇ ਹਾਂ। ਉਹਨਾਂ ਦਾ ਹੱਕ ਕਿੱਥੇ ਖੋਇਆ ਗਿਆ? ਕਈ ਇਹੋ ਜਿਹੇ ਗੁਰਸਿੱਖ ਨੇ, ਭਾਈ ਪਰਮਜੀਤ ਸਿੰਘ ਪਿਓਰਾ, ਉਹਨੂੰ ਹਜੇ ਤੱਕ ਪਰੋਲ ਹੀ ਨਹੀਂ ਮਿਲੀ। ਅਸੀਂ ਉਸ ਕਰਕੇ 15 ਅਗਸਤ ਨੂੰ ਇੱਕ ਰੋਸ ਵਜੋਂ, ਇੱਕ ਕਾਲੀ ਆਜ਼ਾਦੀ ਵਜੋਂ ਵੀ ਸਾਨੂੰ ਕੋਈ ਆਜ਼ਾਦੀ ਨਹੀਂ ਮਿਲੀ। ਮੈਂ ਫੇਰ ਦੁਬਾਰਾ ਰਿਪੀਟ ਕਰਦਾ, ਅਸੀਂ ਪੂਰੀ ਤਰ੍ਹਾਂ ਗੁਲਾਮ ਆ, ਧਾਰਮਿਕ ਤੌਰ ਤੇ, ਰਾਜਨੀਤਿਕ ਤੌਰ ਤੇ, ਸਮਾਜਿਕ ਤੌਰ ਤੇ, ਆਰਥਿਕ ਤੌਰ ਤੇ ਪੂਰੀ ਤਰ੍ਹਾਂ ਗੁਲਾਮ ਆ। ਅਸੀਂ ਉਦੋਂ ਨੂੰ ਦੱਸਣਾ ਚਾਹੁੰਦੇ ਆ ਮੋਰਚਾ ਕਿਉਂ ਲੱਗਾ। ਇਹਨਾਂ ਨੂੰ ਸਾਨੂੰ ਦੋ ਵਾਰੀ ਗਵਰਨਰ ਸਾਹਿਬ ਮਿਲੇ ਨੇ ਪੰਜਾਬ, 11 ਨਵੰਬਰ 2022, 11 ਜਨਵਰੀ 2022 ਨੂੰ ਤੇ ਪਿਛਲੇ ਸਾਲ 2023 ਨੂੰ 14 ਅਗਸਤ ਨੂੰ ਮਿਲਿਆ। ਉਦੋਂ ਦੂਆ ਪ੍ਰਸ਼ਾਸਨ ਮਿਲਦਾ ਰਿਹਾ, ਜਦੋਂ ਵੀ ਹੁੰਦਾ ਲਾਰੇ ਲੱਪੇ ਲਾਉਂਦੇ, ਫੇਰ ਕਹਿੰਦੇ ਜੀ ਗਵਰਨਰ ਬਦਲ ਗਿਆ, ਗਵਰਨਰ ਬਦਲ ਗਿਆ, ਸਾਡੀ ਫਾਈਲ ਵੀ ਬਦਲ ਗਈ, ਪਿਛਲਾ ਸਾਡਾ ਸਿਸਟਮ ਵੀ ਬਦਲ ਗਿਆ, ਗਵਰਨਰ ਬਦਲ ਗਿਆ, ਸਾਡਾ ਤਾਂ ਪੇਪਰ ਉੱਥੇ ਪਈ, ਸਾਡੀ ਫਾਈਲ ਉੱਥੇ ਪਈ ਜਿਹੜੇ ਨਿਆਂ ਲੈਣਾ। ਉਦੋਂ ਕਹਿੰਦਾ ਵੀ ਜਿਹਨੇ 25 ਸਾਲ ਕਰ ਚੁੱਕੇ ਮੈਂ ਤੁਰੰਤ ਰਿਹਾ ਕਰ, ਮੁੜ ਕੇ ਹੱਥ ਖੜੇ ਕਰ ਗਿਆ। ਅਸੀਂ ਉਹਨਾਂ ਨੂੰ ਦੱਸਣਾ ਕਿ ਇਹ ਪੰਜਾਬ ਸਰਕਾਰ ਨੂੰ ਦੱਸਣਾ, ਯੂਟੀ ਨੂੰ, ਪੰਜਾਬ ਨੂੰ ਦੱਸਣਾ ਵੀ ਜਿਹੜੀਆਂ 92 ਲਾਸ਼ਾਂ ਜੇ ਪੰਜਾਬੀ ਬਣਾ ਸਕਦੇ, ਤੁਹਾਨੂੰ ਕੁਰਸੀਆਂ ਤੇ ਬਿਠਾ ਸਕਦੇ, ਲਾਹੁਣਾ ਵੀ ਜਾਣਦੇ ਆ।
ਜੇ ਪਿਛਲੇ ਸਾਲ ਦੀ ਗੱਲ ਕਰੀਏ, 15 ਅਗਸਤ ਦਾ ਦਿਨ ਹੋਵੇ ਜਾਂ 26 ਜਨਵਰੀ ਦੀ ਗੱਲ ਹੋਵੇ, ਤਾਂ ਉਸ ਸਮੇਂ ਦੇ ਦਰਮਿਆਨ ਮੋਹਾਲੀ ਦੀਆਂ ਸੜਕਾਂ ਦੇ ਉੱਪਰ ਵੱਡੇ ਮਾਰਚ ਕੱਢੇ ਜਾਂਦੇ ਨੇ। ਕੀ ਲੱਗਦਾ ਕਿ ਜਿਹੜਾ ਪ੍ਰੋਗਰਾਮ ਤੁਸੀਂ 15 ਅਗਸਤ ਦਾ ਚੰਡੀਗੜ੍ਹ ਦੇ ਪਲਾਜ਼ਾ ਦੇ ਵਿੱਚ ਰੋਸ ਪ੍ਰਦਰਸ਼ਨ ਕਰਨ ਦਾ ਦਿੱਤਾ ਹੈ, ਇਹਦੇ ਨਾਲ ਪ੍ਰਸ਼ਾਸਨ ਦੇ ਉੱਪਰ ਕੋਈ ਪ੍ਰੈਸ਼ਰਾਈਜ਼ ਹੋ ਸਕਦਾ ਹੈ?
ਬਿਲਕੁਲ ਜੀ, ਪ੍ਰੈਸ਼ਰ ਪਏਗਾ ਹੀ, ਉਹਨਾਂ ਤੇ ਵੀ ਪੈਣਾ, ਪਰ ਪ੍ਰੈਸ਼ਰ ਕਿਉਂ ਪੈਣਾ? ਚੰਡੀਗੜ੍ਹ ਸਾਡਾ, ਅਸੀਂ ਚੰਡੀਗੜ੍ਹ ਕਿਉਂ ਨਹੀਂ ਜਾ ਸਕਦੇ?
ਚੰਡੀਗੜ੍ਹ ਕਿਤੇ ਬਾਹਰਲੇ ਮੁਲਕ ਦੀ ਸਟੇਟ ਦੀ ਆ? ਸਾਡੇ 30 35 ਪਿੰਡਾਂ ਨੂੰ ਉਜਾੜ ਕੇ ਹੁਣ ਤਾਂ 52 ਪਿੰਡ ਹੋ ਗਏ, ਉਦੋਂ 28 30 ਪਿੰਡ ਸ਼ੁਰੂ ਚ ਹੀ ਉਜਾੜ ਕੇ ਪਿੰਡ ਵਸਿਆ ਹੋਇਆ ਚੰਡੀਗੜ੍ਹ। ਅਸੀਂ ਕਿਉਂ ਨਹੀਂ ਜਾ ਸਕਦੇ ਚੰਡੀਗੜ੍ਹ? ਗਵਰਨਰ ਕਿਤੇ ਉੱਪਰ ਆ, ਸੀਐਮ ਉੱਪਰ ਆ, ਅਸੀਂ ਕਿਉਂ ਨਹੀਂ ਪ੍ਰੋਟੈਸਟ? ਸਾਨੂੰ ਲੋੜ ਕੀ ਪ੍ਰੋਟੈਸਟ ਕਰਨ ਦੀ? ਸਾਨੂੰ ਲੋੜ ਕੀ ਜਾਣ ਦੀ? ਸਾਡੀਆਂ ਮੰਗਾਂ ਜੈਨੂਇਨ ਮੰਗਾਂ। ਅਸੀਂ ਆ ਜਿਹੜੇ ਏਡੇ ਏਡੇ ਬਜ਼ੁਰਗ ਜਿਹੜੀ ਸੜਕਾਂ ਤੇ ਬਿਠਾਏ ਹੋਏ ਨੇ, ਜਿਹੜੇ ਜਿਹੜੇ ਤੁਰ ਫਿਰ ਨਹੀਂ ਸਕਦੇ, ਗਰਮੀਆਂ ਸਰਦੀਆਂ ਕਿੰਨੀ ਤਪਸ ਪੈ ਰਹੀ ਆ, ਠੰਡਾਂ ਦੇ ਵਿੱਚ ਤਪਦਾਂ ਵਿੱਚ ਤੰਬੂਆਂ 'ਚ ਬੈਠੇ ਨੇ। ਸਾਨੂੰ ਕੋਈ ਚਾਅ ਵਾ? ਅਸੀਂ ਉਜੱਡ ਵਾਂ, ਪਾਗਲ ਵਾਂ, ਮੂਰਖ ਵਾਂ ਜਿਹੜੇ ਇੱਥੇ ਬੈਠੇ? ਸਾਡੀ ਸੁਣਨ ਵੀ ਅਸੀਂ ਬੈਠੇ ਕਿਉਂ ਆ। ਸਾਡਾ ਫਿਰ ਬੁਨਿਆਦੀ ਹੱਕ ਆ ਵੀ ਜਦੋਂ ਕਿਤੇ ਸੁਣਵਾਈ ਨਹੀਂ ਹੁੰਦੀ, ਫਿਰ ਸਾਡਾ ਕੀ, ਅਸੀਂ ਸੜਕ ਤੇ ਬੈਠਾਂਗੇ, ਰੋਸ ਕਰਾਂਗੇ। ਅਸੀਂ ਇਹ ਕੋਈ ਵੱਡਾ ਮਾਰਚ ਨਹੀਂ ਕੱਢਣਾ। ਅਸੀਂ ਸੰਗਤਾਂ ਨੂੰ ਕਲੀਅਰ ਕੀਤਾ, ਕਿਸੇ ਨੇ ਕੋਈ ਖੱਪ ਕਰਨਾ ਨਹੀਂ ਕਰਨਾ, ਕੁਛ ਨਹੀਂ ਕਰਨਾ। ਅਸੀਂ ਕੇਵਲ ਸ਼ਾਂਤਮਈ ਢੰਗ ਨਾਲ ਅਸੀਂ ਪ੍ਰੋਟੈਸਟ ਕਰਾਂਗੇ। ਉੱਥੇ ਜਿਹੜਾ 17 ਸੈਕਟਰ ਆ, ਨੀਲਮ ਸਿਨੇਮੇ ਦੇ ਸਾਹਮਣੇ ਜਗ੍ਹਾ ਹੈ, ਉੱਥੇ ਖੁੱਲੀ ਸੱਦਾ ਪੱਤਰ ਦਿੱਤਾ। ਜੋ ਪ੍ਰਸ਼ਾਸਨ ਨੇ ਕਰਨਾ ਕਰ ਲਵੇ, ਪ੍ਰਸ਼ਾਸਨ ਨੂੰ ਕੀ ਆ, ਉਹਨਾਂ ਦੀ ਮਰਜ਼ੀ ਆ। ਜੇ ਪ੍ਰਸ਼ਾਸਨ ਚਾਹੁੰਦਾ ਸ਼ਾਂਤਮਈ ਢੰਗ ਨਾਲ, ਉਹ ਸਾਡਾ ਸਗੋਂ ਸਾਥ ਦੇਣ। ਪ੍ਰਸ਼ਾਸਨ ਨੂੰ, ਥੱਲੇ ਵਾਲੇ ਲੈਵਲ ਨੂੰ ਸਾਰਾ ਪਤਾ ਕਿ ਸਾਡੀਆਂ ਮੰਗਾਂ ਜਾਇਜ਼ ਨੇ, ਕੋਈ ਨਜਾਇਜ਼ ਮੰਗ ਨਹੀਂ। ਜਾਂ ਉਹ ਸਿੱਧੇ ਰੂਪ 'ਚ ਕਹਿ ਦੇਣ, ਅਸੀਂ ਐਲਾਨ ਕਰਦੇ ਵੀ ਜਿਹੜੇ ਸਿੱਖ ਬੰਦੀ ਸਿੰਘ ਆ, ਪੰਜਾਬ ਭਾਰਤ ਦੇ ਨਾਗਰਿਕ ਨਹੀਂ, ਅਸੀਂ ਨਹੀਂ ਛੱਡਣੇ। ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਮੰਨਦੇ, ਅਸੀਂ ਗੁਰੂ ਗ੍ਰੰਥ ਸਾਹਿਬ ਨੇ ਕੋਈ ਕਾਨੂੰਨ ਬਣਾ ਜਦ ਓਪਨ ਕਹਿਣ, ਨਹੀਂ ਤਾਂ ਸਾਨੂੰ ਸਾਡਾ ਜਿਹੜਾ ਸਾਨੂੰ ਨਿਆਂ ਦਿਵਾਉਣ, ਨਹੀਂ ਨਿਆਂ ਦਵਾ ਸਕਦੇ, ਸਾਨੂੰ ਲੋਕਾਂ ਦੇ ਵਿੱਚ ਪ੍ਰੋਟੈਸਟ ਕਰਨ ਦਾ ਅਧਿਕਾਰ ਦੇ। ਸਿੱਧੀ ਗੱਲ।
ਮੋਰਚਾ ਆਗੂਆਂ ਦੇ ਵੱਲੋਂ ਜਿਹੜੀ ਉੱਥੇ ਪਹੁੰਚਣ ਦੀ ਕਾਲ ਦਿੱਤੀ ਜਾ ਰਹੀ ਹੈ ਜਾਂ ਇੱਥੋਂ ਮੋਰਚੇ ਤੋਂ ਜਿਹੜੀ ਰਵਾਨਗੀ ਹੋਵੇਗੀ, ਉਹ ਇੱਕ ਜਥੇ ਦੇ ਰੂਪ ਦੇ ਵਿੱਚ ਹੋਵੇਗੀ, ਮਾਰਚ ਦੇ ਰੂਪ ਦੇ ਵਿੱਚ ਹੋਏਗੀ?
ਦੇਖੋ, ਸਾਰੇ ਦੇਖਾਂਗੇ ਤਰੀਕੇ ਵਰਤ ਕੇ। ਅਸੀਂ ਤਾਂ ਪ੍ਰੋਟੈਸਟ ਕਰਨਾ, ਜਿੱਦਾਂ ਕੋਈ ਦਾ ਜਾ ਸਕਦਾ ਜਾਵੇ। ਉਹ 17 ਸੈਕਟਰ ਕਿਹੜਾ ਦੂਰ ਆ? ਹਾਂਜੀ, ਕੋਈ ਗੱਲ ਨਹੀਂ, ਜਿੱਦਾਂ ਕਿਸੇ ਦਾ ਸਾਧਨ ਹੋਊਗਾ। ਸੈਕਟਰ ਅਸੀਂ 11 ਵਜੇ ਦੀ ਕਾਲ ਦਿੱਤੀ ਹੈ, ਜਿੱਦਾਂ ਵੀ ਇੱਥੋਂ ਜਾ ਸਕਦੇ ਇੱਥੋਂ ਜਾਣ, ਜੇ ਕੋਈ ਸਿੱਧਾ ਜਾ ਸਕਦਾ ਸਿੱਧਾ ਜਾਵੇ, ਕੋਈ ਕਿਸੇ ਤੇ ਪਾਬੰਦੀ ਨਹੀਂ।
ਪਿਛਲੇ ਸਮੇਂ ਦੇ ਦਰਮਿਆਨ ਜਿਹੜਾ ਮੋਰਚਾ ਆਗੂਆਂ ਦੇ ਵੱਲੋਂ ਪ੍ਰੋਗਰਾਮ ਦਿੱਤੇ ਜਾਂਦੇ ਨੇ, ਇਹਨਾਂ ਦੇ ਵਿੱਚ ਰੋਕ ਲਗਾਉਣ ਵਾਸਤੇ ਜਾਂ ਪੋਸਟਪੋਨ ਕਰਨ ਵਾਸਤੇ ਪ੍ਰਸ਼ਾਸਨ ਦੇ ਮੁੱਖ ਅਧਿਕਾਰੀਆਂ ਦੇ ਵੱਲੋਂ ਗੱਲਬਾਤ ਦਾ ਸਿਲਸਿਲਾ ਵੀ ਸ਼ੁਰੂ ਕੀਤਾ ਜਾਂਦਾ ਹੈ, ਤੇ ਇਸੇ ਪ੍ਰੋਗਰਾਮ ਦੇ ਮੱਦੇਨਜ਼ਰ ਪ੍ਰਸ਼ਾਸਨ ਦੇ ਕਿਸੇ ਅਧਿਕਾਰੀ ਨੇ ਤੁਹਾਡੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ?
ਹੁੰਦੀ ਰਹਿੰਦੀ ਜੀ ਗੱਲਬਾਤ, ਉਹ ਤਾਂ ਹੁੰਦੀ ਰਹਿੰਦੀ, ਕਰਦੇ ਰਹਿੰਦੇ ਆ। ਅਸੀਂ ਗੱਲਬਾਤ ਕੀ ਕਰਨੀ ਹੈ, ਕਈ ਵਾਰੀ ਹੋ ਚੁੱਕੀ। ਅਸੀਂ ਕਹਿੰਦੇ ਸਾਡੀਆਂ ਮੰਗਾਂ ਮੰਨੋ, ਅਸੀਂ ਸਦਾਈ ਐਵੇਂ ਨਾਲ ਤੁਸੀਂ ਟਾਈਮ ਵੇਸਟ ਕਰਦੇ ਰਹੇ ਸਾਡਾ ਕਰਦੇ। ਜੇ ਜਾਂ ਕੋਈ ਵੀ ਮੰਗਾਂ ਗਲਤ ਹੈ, ਤੁਹਾਡੀਆਂ ਮੰਗਾਂ ਜਾਇਜ਼ ਹੀ ਨਹੀਂ, ਜਾਂ ਕਹਿੰਦੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਬੇਅਦਬੀ ਹੋਣ ਤੇ ਨਹੀਂ ਰੋਲਣ ਦੇਣਾ, ਅਸੀਂ ਨਹੀਂ ਕਾਨੂੰਨ ਬਣਾਉਣਾ, ਜਾਂ ਸਿੱਧੀ ਗੱਲ ਕਰਨ, ਜਾਂ ਕਹਿਣ ਵੀ ਅਸੀਂ ਬੰਦੀ ਸਿੰਘ ਰਿਹਾ ਨਹੀਂ ਕਰਨੇ, ਜਾਂ ਇਹ ਦੱਸਣ ਵੀ ਜਥੇਦਾਰ ਜਗਤਾਰ ਸਿੰਘ ਹਵਾਰਾ ਤੇ ਕਿਹੜੇ ਕਾਨੂੰਨ ਅਨੁਸਾਰ ਉਹਨੂੰ ਦਿੱਲੀ ਰੱਖਿਆ, ਕੋਈ ਕੇਸ ਨਹੀਂ, ਕੁਛ ਹੋਰ ਨਹੀਂ, ਅਸੀਂ ਇਹਨੂੰ ਟ੍ਰਾਂਸਫਰ ਕਰੋ। ਇੱਕ ਗੱਲ ਸਾਡੀ ਟੇਬਲ ਤੇ ਕਈ ਵਾਰੀ ਹੋ ਚੁੱਕੀ। ਜੇ ਪਹਿਲਾਂ ਪੰਜਾਬ ਸਰਕਾਰ ਨਾਲ ਹੋਈ, ਇੱਕ ਮਿਨਿਸਟਰ ਬਹਿੰਦਾ, ਉਹ ਦੂਈ ਵਾਰੀ ਕਹਿੰਦਾ ਜੀ ਮੈਨੂੰ ਤਾਂ ਪਤਾ ਹੀ ਨਹੀਂ। ਵੀ ਤੈਨੂੰ ਪਤਾ ਨਹੀਂ, ਤੂੰ ਕੱਲ੍ਹ ਹੀ ਬੈਠਾ ਹੁਣ। ਤੂੰ ਉਹਨੂੰ ਸੱਦ ਜਿਹਨਾਂ ਗੱਲ ਹੋਈ ਹੈ। ਪ੍ਰਸ਼ਾਸਨ ਵੀ ਇਹ ਕਹਿੰਦਾ ਜੀ ਉਹ ਆਈਜੀ ਸਾਹਿਬ ਬਦਲ ਗਏ ਜੀ, ਹੁਣ ਦੱਸੋ ਆਈਜੀ ਬਦਲ ਗਏ। ਸਾਡਾ ਸਾਰਾ ਜਿਹੜਾ ਰਿਕਾਰਡ ਆ, ਸਾਡੀਆਂ ਮੰਗਾਂ ਨਹੀਂ, ਸਾਡੀ ਜਿਹੜੀ ਪਿਛਲੀ ਗੱਲਬਾਤ ਤੁਹਾਡੇ ਪਾਸ ਆ।
ਤੇ ਉਹ ਤਾਂ ਹੁੰਦੀ ਰਹਿੰਦੀ ਜੀ, ਉਹਦਾ ਕੋਈ ਗੱਲ ਨਹੀਂ ਗਈ, ਉਹ ਕਰਨ। ਅਸੀਂ ਭੱਜੇ ਨਹੀਂ ਕਦੀ, ਟੇਬਲ ਤੇ ਗੱਲ ਕਰ, ਅਸੀਂ ਕਾਹਤੋਂ ਭੱਜਣਾ? ਅਸੀਂ ਕੋਈ ਚੋਰ ਵਾਂ, ਕੋਈ ਡਾਕੂ ਆ, ਕੋਈ ਲੁਟੇਰੇ ਆ ਜੇ ਅਸੀਂ ਭੱਜਾਂਗੇ? ਅਸੀਂ ਕਹਿੰਦੇ ਬੈਠੋ, ਕਰੋ ਗੱਲ ਜਿਹੜੀ ਕਰਨੀ। ਬਾਕੀ ਦੇਖੋ ਕੀ ਗੱਲਬਾਤ ਹੁੰਦੀ। ਜਦੋਂ
ਮੈਸੇਜ ਕੀ ਤੁਹਾਡੇ ਵੱਲੋਂ?
ਵੈਸੇ ਅਸੀਂ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦੇ ਵੀ ਜਿਹੜੇ ਬੰਦੇ ਏਸੀਆਂ 'ਚ ਬੈਠੇ ਨੇ ਹੁਣ, ਜਿਹੜੇ ਬੰਦੇ ਸਿਆਲ ਨੂੰ ਬੈਠੇ ਨੇ ਆਪਣੇ 'ਚ ਹੀਟਰਾਂ 'ਚ ਲਾ ਕੇ, ਉਹ ਮਾੜੀ ਜੀ ਥੋੜੀ ਜਿਹੀ ਸੋਚ ਰੱਖਣ। ਇਹ ਦੁਨੀਆ ਦੇ ਉੱਤੇ ਪਹਿਲਾ ਜਥੇਦਾਰ ਆ ਜਥੇਦਾਰ ਜਗਤਾਰ ਸਿੰਘ ਹਵਾਰਾ, ਵੀ ਇਹ ਕਿਸੇ ਕੌਮ ਦੇ ਬੰਦੇ ਨੂੰ 7-8 ਲੱਖ ਬੰਦੇ ਨੇ ਸਰਬਸੰਮਤੀ ਨਾਲ ਚੁਣਿਆ ਹੋਵੇ, ਉਹ ਜੇਲ੍ਹ ਦੀ ਕਾਲ ਕੋਠੜੀ ਨੇ ਸੜ ਰਿਹਾ ਹੋਵੇ। ਇਹ ਪਹਿਲੀ ਵਾਰੀ ਆ ਵੀ ਇਹ ਗੁਰੂ ਗ੍ਰੰਥ ਸਾਹਿਬ ਦੀ ਇੰਨੀ ਬੇਅਦਬੀ ਹੋ ਚੁੱਕੀ ਹੈ ਤੇ ਮੋਰਚਾ ਲੱਗਾ, ਤੇ ਮੋਰਚੇ ਦਾ ਅਸੀਂ ਇਹ ਕਹਿੰਦੇ ਵੀ ਉਹ ਸਾਥ ਦੇਣ। ਦੇਖੋ, 13,000 ਦੇ ਕਰੀਬ ਪਿੰਡ ਆ ਤੇ ਗੁਰਦੁਆਰੇ 50,000 ਦੇ ਕਰੀਬ ਹੋਣਗੇ, ਡੇਰੇ ਤਾਂ ਬਹੁਤ ਹੋਣਗੇ। ਉਹ ਇੱਕ ਇੱਕ ਬੰਦਾ ਵੀ ਇੱਥੇ ਆਣ ਕੇ ਬੈਠ ਜਾਏ, ਅਸੀਂ 15 ਦਿਨਾਂ ਦੇ ਜਿਹੜਾ ਸਰਕਾਰ ਤੋਂ ਫਾਇਦਾ। ਉਸੇ ਗੁਰੂ ਗ੍ਰੰਥ ਸਾਹਿਬ ਦੀ ਕਾਨੂੰਨ ਬਣਾਉਣਾ ਚਾਹੁੰਦੇ ਆ ਜੇ ਗੁਰੂ ਗ੍ਰੰਥ ਸਾਹਿਬ ਨੂੰ ਸਵੇਰ ਸ਼ਾਮ ਮੱਥਾ ਟੇਕਦੇ ਨੇ ਲੋਕ, ਪਿੰਡਾਂ 'ਚ ਅਰਦਾਸਾਂ ਕਰਦੇ, ਮੇਰਾ ਪੁੱਤ ਬਾਹਰ ਚਲੇ ਜੀ, ਮੈਨੂੰ ਫਲਾਨੀ ਗੱਡੀ ਮਿਲ ਜੇ ਜੀ, ਵਿਆਹ ਹੋ ਜੇ, ਕਰਦੇ ਨੇ। ਉਸੇ ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ ਨਾਲੀਆਂ 'ਚ ਰੋਲਿਆ, ਤਾਂ ਅਸੀਂ ਉਹਦੀ ਕਾਨੂੰਨ ਬਣਾਉਣਾ ਚਾਹੁੰਦੇ। ਉਹਨਾਂ ਸਿੰਘਾਂ ਦੀ ਰਿਹਾਈ ਚਾਹੁੰਦੇ ਆ ਜਿਹੜਾ ਸਿੰਘਾਂ ਨੇ ਜੇ 95 'ਚ ਕੰਮ ਨਾ ਕਰਦੇ, ਉਸ ਸਮੇਂ ਬੇਅੰਤ ਸਿੰਘ ਨੂੰ ਨਾ ਮਾਰਦੇ ਤੇ ਬਾਹਲੇ ਸਿੱਖਾਂ ਦੇ ਮੁੰਡਿਆਂ ਦੇ ਸਿਰਾਂ ਤੇ ਦਸਤਾਰਾਂ ਨਹੀਂ ਹੋਣੀਆਂ। ਆ ਜਿਹੜੇ ਪਾਣੀ ਦੀ SYL ਨਹਿਰਾਂ ਵਗੈਰਾ ਨਿਕਲੀਆਂ, ਪਾਣੀ ਨਾ ਸਾਡੇ ਕੋਲ ਪਾਣੀ ਰਹਿਣਾ, ਨਾ ਧਰਤੀ ਰਹਿਣੀ, ਸਾਡੇ ਕੋਲ ਸਮਾਜ ਰਹਿਣਾ। ਉਹਨਾਂ ਨੇ ਆਪਣੀ ਕੁਰਬਾਨੀ ਕਰਤੀ, ਜਵਾਨੀ ਗਾਲਤੀ। ਸਾਡਾ ਕੋਈ ਅਖਲਾਕੀ ਫਰਜ਼ ਨਹੀਂ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਵੀ ਜਿੰਨੇ ਵੀ ਇਹ ਵਿਚਾਰ ਮੇਰੇ ਸੁਣ ਰਹੇ ਨੇ, ਮੇਰੇ ਅੰਦਰ ਇਹ ਦਰਦ ਆ ਵੀ ਕਿੱਦਾਂ ਕਿੱਦਾਂ ਦੇ ਇੱਥੇ ਮਾਵਾਂ, ਭੈਣਾਂ, ਬਜ਼ੁਰਗ ਬੈਠੇ ਨੇ, ਇਸ ਵਾਸਤੇ ਬੈਠੇ ਨੇ, ਆਪਾਂ ਇਹਨਾਂ ਦਾ ਸਾਥ ਦਈਏ। ਘੱਟ ਤੋਂ ਘੱਟ ਜੇ ਬੰਦੀ ਸਿੰਘਾਂ ਬਾਰੇ ਨਹੀਂ ਸੋਚਣਾ, ਉਹਨਾਂ ਮਾਵਾਂ, ਉਹਨਾਂ ਭੈਣਾਂ, ਉਹਨਾਂ ਧੀਆਂ, ਉਹਨਾਂ ਸੁਪਤਨੀਆਂ ਬਾਰੇ ਜ਼ਰੂਰ ਤਰਸ ਕਰੀਏ ਜਿਹੜੀਆਂ ਆਪਣਿਆਂ ਨੂੰ 30 30 32 32 ਸਾਲਾਂ ਤੋਂ ਉਡੀਕਦੇ ਆ। ਭੈਣ ਸੋਚਦੀ ਮੇਰੇ ਭਰਾ ਕਦੋਂ ਬੈਠੂਗਾ ਕੋਲ ਆ ਕੇ, ਧੀ ਸੋਚਦੀ ਮੈਨੂੰ ਕਦੋਂ ਪਿਤਾ ਪਿਆਰ ਦਊਗਾ, ਘਰ ਵਾਲੀ ਸੋਚਦੀ ਕਦੋਂ ਮੇਰੇ ਕੋਲ ਬੈਠ ਕੇ ਰੋਟੀ ਖਾਏਗਾ, ਭੈਣ ਸੋਚਦੀ ਆ, ਬੇਸ਼ੱਕ ਸਾਡਾ ਰਿਵਾਜ ਨਹੀਂ ਉਹ ਵੀ ਜਿਹੜਾ ਪੰਜਾਬ ਦਾ, ਕਦੋਂ ਮੈਂ ਭਰਾ ਦੇ ਰੱਖੜੀ ਬੰਨੂਗਾ। ਤੇ ਜੇ ਸਾਡਾ ਘਰਾਂ ਚੋਂ ਹੁਣ ਆਮ ਘਰਾਂ ਚੋਂ ਇੱਕ ਵੀ ਬੱਚਾ ਜੀ ਕਿਤੇ 10 ਮਿੰਟ ਲੇਟ ਹੋਵੇ, ਬੰਦੀਆਂ ਮਾਵਾਂ ਤੇ ਭੈਣਾਂ ਸਾਡੀਆਂ ਜਾਂ ਬਜ਼ੁਰਗ ਕੰਧਾਂ 'ਚ ਸਿਰ ਮਾਰਦੇ। ਉਹ ਧੰਦੀਆਂ ਨੇ ਜਿਹੜੀਆਂ 33 33 ਸਾਲ ਤੋਂ ਅਜੇ ਵੀ ਉਡੀਕ ਕਰਦੀਆਂ ਨੇ। ਅਸੀਂ ਉਹਨਾਂ ਬਾਰੇ ਸੋਚ ਕੇ ਹੀ ਘੱਟ ਘਰਾਂ ਚੋਂ ਨਿਕਲੀਏ, ਵੱਧ ਤੋਂ ਵੱਧ ਇਕੱਠ ਕਰੀਏ ਤਾਂ ਕਿ ਸੰਗਤ ਤੇ ਦਬਾਅ ਪਈਏ ਤੇ ਸ਼ਾਂਤਮਈ ਢੰਗ ਨਾਲ ਕਿਸੇ ਤਰ੍ਹਾਂ ਦਾ ਕਿਸੇ ਨਾਗਰਿਕ ਨੂੰ, ਕਿਸੇ ਚੀਜ਼ ਨੂੰ ਕੋਈ ਨੁਕਸਾਨ ਨਾ ਪਹੁੰਚਾਈਏ, ਤਾਂ ਕਿ ਅੱਗੇ ਵੀ ਦੋ ਹੋਏ ਨੇ, ਚਾਹੇ 26 ਜਨਵਰੀ ਨੂੰ ਹੋਇਆ 2023 ਨੂੰ, ਚਾਹੇ 15 ਅਗਸਤ ਨੂੰ ਹੋਇਆ, ਅਸੀਂ ਉਸੇ ਤਰੀਕੇ ਨਾਲ ਰੋਸ ਲਈ ਮਾਰਚ ਕਰੀਏ, ਪ੍ਰੋਟੈਸਟ ਕਰੀਏ ਸ਼ਾਂਤਮਈ ਢੰਗ ਨਾਲ, ਤਾਂ ਕਿ ਸਾਡਾ ਜਿਹੜਾ ਇਮੇਜ ਵਾ ਸਿੱਖਾਂ ਦਾ ਉਹ ਵਧੀਆ ਬਣ ਸਕੇ, ਸਾਡੀਆਂ ਮੰਗਾਂ ਪ੍ਰਤੀ ਸਰਕਾਰਾਂ ਦੀ ਵੀ ਸੋਚ ਬਣ ਸਕੇ ਮੀਡੀਆ ਦੇ ਵਿੱਚ।
15 ਅਗਸਤ ਦੇ ਮੱਦੇਨਜ਼ਰ ਕੌਮੀ ਇਨਸਾਫ਼ ਮੋਰਚਾ ਦੇ ਆਗੂਆਂ ਦੇ ਵੱਲੋਂ ਜਿਹੜਾ ਇੱਕ ਪੀਸਫੁਲੀ ਤਰੀਕੇ ਦੇ ਨਾਲ ਪ੍ਰੋਟੈਸਟ ਕਰਨ ਦਾ ਚੰਡੀਗੜ੍ਹ ਦੇ 17 ਸੈਕਟਰ ਦੇ ਪਲਾਜ਼ਾ ਦਾ ਪ੍ਰੋਗਰਾਮ ਦਿੱਤਾ ਗਿਆ ਹੈ ਤੇ ਇੱਕ ਵੱਡੀ ਅਪੀਲ ਪੰਜਾਬ ਪ੍ਰਸਤ ਲੋਕਾਂ ਨੂੰ ਵੀ ਕੀਤੀ ਗਈ ਹੈ ਕਿ ਇਸ ਮਾਰਚ ਪ੍ਰਦਰਸ਼ਨ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਕਿਤੇ ਨਾ ਕਿਤੇ ਪ੍ਰੈਜ਼ੈਂਟ ਰਹਿਣ ਦੀ ਜ਼ਰੂਰਤ ਹੈ ਔਰ ਭਵਿੱਖ ਦੇ ਵਿੱਚ ਦੇਖਣਾ ਹੋਵੇਗਾ ਕਿ ਇਸ ਤਰੀਕੇ ਦੇ ਨਾਲ ਜਿਵੇਂ ਪਹਿਲਾਂ ਦੇ ਪ੍ਰੋਗਰਾਮ ਦਿੱਤੇ ਗਏ ਨੇ ਤੇ ਇਸ ਵਾਰ ਦੇ ਪ੍ਰੋਗਰਾਮ ਦੇ ਵਿੱਚ ਵੀ ਲੋਕਾਂ ਦਾ ਕਿਸ ਤਰੀਕੇ ਦਾ ਸਮਰਥਨ ਰਹਿੰਦਾ ਹੈ। ਭਵਿੱਖ ਦੇ ਵਿੱਚ ਵੀ ਤਮਾਮ ਸਾਰੇ ਵਿਸ਼ਿਆਂ ਦੇ ਬਾਬਤ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।